ਚਵਰ ਛਤਰ ਤਖਤ ਦੇ ਮਾਲ, ਜਾਤ ਗੁਰੂ ਸਾਹਿਬ ਕਮਾਲ। ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਜ਼ੂਰ ਅੰਦਰ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਸਤਿਗੁਰਾਂ ਦੇ ਹਜ਼ੂਰ ਜੁੜ ਕਰਕੇ ਇਸ ਦੇਹੀ ਦਾ ਲਾਹਾ ਲੈਂਦਿਆਂ ਸਵਾਸਾਂ ਨੂੰ ਸਫਲਾ ਕਰਨਾ ਕਰੀਏ। ਆਓ ਚੱਲ ਰਹੇ ਜੋ ਲੜੀਵਾਰ ਇਤਿਹਾਸ ਦੀ ਵਿਚਾਰ ਕਰਨਾ ਕਰੀਏ, ਕੋਈ ਵੀ ਰਸਨਾ ਵਾਂਝ ਨਹੀਂ ਰਹੇ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਕੱਲ੍ਹ ਦੇ ਦੀਵਾਨਾਂ ਅੰਦਰ ਸ਼ਹੀਦਾਂ ਦੇ ਸਰਤਾਜ ਬਾਣੀ ਕੇ ਬੋਧ ਪੰਜਵਾਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੀ ਜੋ ਵਿਚਾਰ ਆਰੰਭ ਕੀਤੀ ਸੀ ਇੱਕ ਮਹਾਰਾਜ ਕਦੋਂ ਇਹਨਾਂ ਜਨਮ ਹੋਇਆ, ਕਿਸ ਤਰ੍ਹਾਂ ਗੁਰਿਆਈ ਲਈ, ਕਿਵੇਂ ਮਹਾਰਾਜ ਨੇ ਧੰਨ ਗੁਰੂ ਅਮਰਦਾਸ ਮਹਾਰਾਜ ਤੋਂ ਵਰ ਲੈ ਕੇ ਦੋਹਤਾ ਬਾਣੀ ਕਾ ਬੋਹਤਾ। ਔਰ ਸਭ ਤੋਂ ਵੱਧ ਆਪਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਮਹਾਰਾਜ ਜੀ ਨੇ ਜੋ ਮਹਾਨ ਸੇਵਾ, ਵੱਡੀ ਸੇਵਾ ਕਮਾ ਕਰਕੇ ਬਾਬਾ ਬੁੱਢਾ ਜੀ ਨੂੰ ਗ੍ਰੰਥੀ ਥਾਪਿਆ ਔਰ ਉਚੇਚੇ ਤੌਰ ਤੇ ਭਾਈ ਗੁਰਦਾਸ ਜੀ ਤੋਂ ਸਾਰੀ ਬਾਣੀ ਇਕੱਤਰ ਕਰਾ ਕੇ ਪਾਵਨ ਆਦਿ ਗ੍ਰੰਥ ਨੂੰ ਤਿਆਰ ਕਰਵਾਇਆ। ਔਰ ਮਹਾਰਾਜ ਜੀ ਨੇ ਆਪਣੀ ਬਾਣੀ, ਭੱਟਾਂ ਦੀ ਬਾਣੀ, ਭਗਤਾਂ ਦੀ ਬਾਣੀ, ਜਿਹਨੂੰ ਸੰਸਾਰ ਸ਼ੂਦਰ ਕਹਿ ਕੇ, ਛੋਟੀ ਜਾਤੀ ਕਹਿ ਕੇ ਇਨਕਾਰਦਾ ਸੀ, ਐਸੀਆਂ ਮਹਾਰਾਜ ਜੀ ਨੇ ਸੰਸਾਰ ਦੇ ਉਸ ਇਲਾਹੀ ਨਿਰੰਕਾਰ ਦੀ ਨੂਰੀ ਬਾਣੀ ਨੂੰ ਆਦਿ ਗ੍ਰੰਥ ਵਿੱਚ ਦਰਜ ਕਰਕੇ ਉਹਨਾਂ ਨੂੰ ਸਭ ਤੋਂ ਵੱਡਾ ਰੁਤਬਾ ਦਿੱਤਾ। ਆਪ ਨੇ ਪ੍ਰਚਾਰ ਦਾ ਬੜੀ ਭਾਰੀ ਕੰਮ ਕੀਤੇ ਹੈ। ਆਪ ਨੇ ਸਿੱਖ ਲੰਕਾ ਤੱਕ ਪ੍ਰਚਾਰ ਕਰਨ ਲਈ ਗਏ। ਆਪ ਸੰਗਤਾਂ ਤੋਂ ਬਿਨਾਂ ਮੰਡੀ ਸੁਕੇਤ, ਚੰਬਾ, ਕੁੱਲੂ ਆਦਿ ਰਿਆਸਤਾਂ ਦੇ ਰਾਜੇ ਦੇ ਵੀ ਆਪ ਜੀ ਨੇ ਦਰਸ਼ਨ ਕੀਤੇ ਔਰ ਇਹਨਾਂ ਨੂੰ ਉਪਦੇਸ਼ ਦੁਆਰਾ ਨਿਹਾਲ ਕਰਵਾਇਆ।
ਅਜਬ ਅਜੀਬ ਉਮਰ ਸ਼ਾਹ ਵਰਗੇ ਮੁਸਲਮਾਨ ਆਪ ਨੇ ਸਿੱਖ ਬਣਾ ਲਏ। ਮੀਆਂ ਮੀਰ ਵਰਗੇ ਫਕੀਰ ਆਪ ਤੋਂ ਘੋਲ ਕਮਾਈ ਹੁੰਦੇ ਰਹੇ, ਬਾਹਰ ਨਹੀਂ ਜਾਂਦੇ ਸੀ। ਆਪ ਨੇ ਪ੍ਰਚਾਰ ਹਿੱਤ ਆਪ ਵੀ ਬੜਾ ਦੌਰਾ ਕੀਤਾ। ਇਸ ਸਿਲਸਿਲੇ ਵਿੱਚ ਥਾਉ ਥਾਈਂ ਆਪ ਦੀ ਯਾਦ ਦੇ ਵਿੱਚ ਪਾਵਨ ਸਥਾਨ ਗੁਰਦੁਆਰਾ ਸਾਹਿਬ ਸੁਭਾਇਮਾਨ ਹੈ। ਆਪ ਨੂੰ ਆਪਣੇ ਵੱਡੇ ਭਰਾ ਪ੍ਰਿਥੀ ਚੰਦ ਵੱਲੋਂ ਸਦਾ ਹੀ ਖੇਦ ਪਹੁੰਚਾਇਆ ਗਿਆ, ਕਿਉਂਕਿ ਉਹ ਵੱਡਾ ਹੋਣ ਦਾ ਹੰਕਾਰ ਕਰਦਾ ਸੀ ਔਰ ਕਹਿੰਦਾ ਸੀ ਮੈਂ ਵੱਡਾ ਔਰ ਇਹ ਗੱਦੀ ਦਾ ਮਾਲਕ, ਉਹ ਵਾਰਸ ਮੈਂ ਆ। ਤੇ ਮਾਤਾ ਪਿਤਾ ਨੇ ਅਰਜਨ ਨੂੰ ਗੱਦੀ ਦੇ ਦਿੱਤੀ ਤੇ ਮਹਾਰਾਜ ਅਰਜਨ ਦੇਵ ਦੇ ਨਾਲ ਇਹ ਪ੍ਰਿਥੀਆ ਇਹਨਾਂ ਦਾ ਭਰਾ ਹਮੇਸ਼ਾ ਹੀ ਈਰਖਾ ਕਰਦਾ ਰਿਹਾ ਔਰ ਅਨੇਕਾਂ ਨੇ ਹੱਥ ਕੰਡੇ ਅਪਣਾਏ, ਕਿਵੇਂ ਨਾ ਕਿਵੇਂ ਮੈਂ ਇਹਨੂੰ ਪਾਸੇ ਕਰਦਿਆਂ ਔਰ ਗੁਰਤਾ ਗੱਦੀ ਦਾ ਮਾਲਕ ਬਣ ਜਾ। ਤਾਂ ਇਸ ਭਲੇ ਪੁਰਖ ਨੇ ਸੁਲੀ ਖਾਨ ਲਾਹੌਰ ਦੇ ਹਾਕਮ ਔਰ ਸੁਲਵੀ ਖਾਨ ਤੋਂ ਹੋਰ ਮੁਸਲਮਾਨ ਹਾਕਮਾਂ ਨੂੰ ਵੀ ਇਹਨਾਂ ਨੂੰ ਖੇਦ ਪਹੁੰਚਾਉਣ ਲਈ ਪ੍ਰੇਰਣਾ ਕੀਤੀ ਹੈ। ਮਹਾਰਾਜ ਆਪਣੀ ਬਾਣੀ ਦੇ ਅੰਦਰ ਵੀ ਸੁਲੀ ਖਾਨ ਦਾ ਪਾਵਨ ਵਿਚਾਰ ਦਰਜ ਕਰਦੇ ਆ ਕਿ ਸੁਲਹੀ ਤੇ ਨਾਰਾਇਣ ਰਾਖ। ਮਹਾਰਾਜ ਕਹਿੰਦੇ ਇਹ ਸੁਲੀ ਖਾਨ ਸੰਸਾਰ ਦੇ ਵਿੱਚ ਲਾਹੌਰ ਤੋਂ ਚੱਲ ਕੇ ਮਹਾਰਾਜ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਆ ਰਿਹਾ ਸੀ, ਪਰ ਰਸਤੇ ਦੇ ਵਿੱਚ ਹੀ ਇਹ ਆਵਾ ਵੇਖਣ ਚਲਾ ਗਿਆ। ਉੱਥੋਂ ਘੋੜੇ ਦਾ ਪੌੜ ਤਿਲਕ ਗਿਆ, ਕਹਿੰਦੇ ਸਣੇ ਘੋੜਾ ਇਹ ਅੱਗ 'ਚ ਸੜ ਕੇ ਸਵਾਹ ਹੋ ਗਿਆ। ਮਾਤਾ ਗੰਗਾ ਜੀ ਕੁੱਖੋਂ ਮਹਾਬਲੀ ਮੀਰੀ ਪੀਰੀ ਦੇ ਮਾਲਕ ਛੇਵਾਂ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਪਿੰਡ ਵਡਾਲੀ ਵਿਖੇ ਸੰਮਤ 1652 ਈਸਵੀ 1595 ਦੇ ਵਿੱਚ ਜਨਮ ਲਿਆ। ਜਦੋਂ ਆਪ ਛੇਹਰਟਾ ਸਾਹਿਬ ਹਲਟਾਂ ਦੀ ਸੇਵਾ ਕਰਾ ਰਹੇ ਸੀ, ਕਿਉਂ ਹਲਟ ਸੀ ਨਾ ਤਾਂ ਛੇਹਰਟਾ ਸਾਹਿਬ ਉਹਦਾ ਨਾਮ ਪਿਆ ਬਦਲ ਕੇ। ਉਦੋਂ ਮਹਾਰਾਜ ਜੀ ਨੇ ਜਨਮ ਲੈਂਦੇ ਆ ਔਰ ਪ੍ਰਿਥੀਏ ਨੇ ਇਸ ਇਕਲੌਤੇ ਗੁਰੂ ਦੇ ਲਾਲ ਦੀ ਜ਼ਿੰਦਗੀ ਲੈਣ ਲਈ ਕਈ ਉਦਮ ਕੀਤੇ ਪਰ ਨਹੀਂ ਫਲ ਪਿਆ। ਉਹਨੇ ਪਹਿਲਾਂ ਗੁਰੂ ਅਰਜਨ ਦੇਵ ਤੇ ਉਪਰੰਤ ਜੋ ਛੇਵੇਂ ਮਹਾਰਾਜ ਛੇਵੇਂ ਸਤਿਗੁਰੂ ਨੇ ਜਨਮ ਲਿਆ, ਬਾਲ ਹਰਗੋਬਿੰਦ ਨੂੰ ਵੀ ਮਾਰਨ ਵਾਸਤੇ ਉਹਨੇ ਅਨੇਕਾਂ ਨੂੰ ਸਪੇਰਿਆਂ ਨੂੰ, ਦਾਈ ਨੂੰ ਦੁੱਧ ਦੇ ਵਿੱਚ ਜ਼ਹਿਰ ਲਾ ਕੇ ਅਨੇਕਾਂ ਨੂੰ ਮਾਰਨ ਦੀ ਖਾਤਰ ਭੇਜਿਆ, ਪਰ ਬਾਲ ਹਰਗੋਬਿੰਦ ਇਹਨਾਂ ਦੇ ਕੀਤੇ ਹੋਏ ਕਾਰਿਆਂ ਤੋਂ ਬਚਦੇ ਰਹੇ ਔਰ ਇਹਨਾਂ ਨੂੰ ਹਮੇਸ਼ਾ ਹੀ ਅਸਫਲਤਾ ਦਾ ਸਾਹਮਣਾ ਕਰਨਾ ਪਿਆ।
ਮਾਤਾ ਗੰਗਾ ਜੀ ਆਪਣੇ ਅਦੁੱਤੀ ਸਰਤਾਜ ਦੀ ਅਦੁੱਤੀ ਸਾਥਣ ਨੇ। ਆਪ ਸੰਗਤਾਂ ਦੀ ਅਟੁੱਟ ਸੇਵਾ ਕਰਦੇ ਸਿੱਖਾਂ ਨੂੰ ਨਿਮਰਤਾ ਦੀ ਸੰਥਾ ਵਿੱਚ ਪੱਕਿਆ ਕਰਨ ਦੇ ਲਈ ਆਪਣੇ ਸਾਈਂ ਸਰਤਾਜ ਨਾਲ ਪਿਪਲੀ ਸਾਹਿਬ ਤੱਕ ਜਾ ਕੇ ਸੰਗਤ ਦੀ ਮੁੱਠੀ ਚਾਪੀ ਕਰਦੇ, ਪੱਖੇ ਝੱਲਦੇ, ਝਾੜੂ ਫੇਰਦੇ, ਪਾਣੀ ਢੋਂਦੇ। ਸਤਿਗੁਰਾਂ ਦੀ ਚੜ੍ਹਦੀਆਂ ਕਲਾ ਦੀ ਸ਼ਾਨ ਸਿੱਖਾਂ ਦੇ ਵਿੱਚ ਬੇਅੰਤ ਪ੍ਰਚਾਰ ਦੀ ਹਾਲਤ ਨੂੰ ਵੇਖ ਕੇ ਜਿੱਥੇ ਪ੍ਰਿਥੀਆ ਦੁਖੀ ਸੀ, ਉੱਥੇ ਹੀ ਵਕਤ ਦੇ ਹਾਕਮ ਵੀ ਨੀਤੀ ਦੇ ਖਿਆਲ ਤੋਂ ਅੰਦਰੋਂ ਅੰਦਰੀ ਗੁਰੂ ਜੀ ਦੇ ਵੈਰੀ ਹੋ ਰਹੇ ਨੇ। ਇਹਨਾਂ ਨੂੰ ਔਖਾ ਕਰਨ ਦਾ ਬਹਾਨਾ ਢੂੰਡੀਏ। ਅਕਬਰ ਦੀ ਮੌਜੂਦਗੀ ਵਿੱਚ ਅਜਿਹੀ ਕਾਮਯਾਬੀ ਘੱਟ ਹੋਈ, ਸਗੋਂ ਚੁਗਲੀ ਕਰਨ ਵਾਲੇ ਸ਼ਰਮਿੰਦਾ ਹੋਏ। ਅਕਬਰ ਦੇ ਦਰਸ਼ਨ ਕਰਨ ਸਮੇਂ ਪੰਜਾਬ ਦਾ ਇੱਕ ਸਾਲ ਦਾ ਮਾਮਲਾ ਵੀ ਮੁਆਫ ਕਰ ਦਿੱਤਾ। ਜਦ ਅਕਬਰ ਮਰ ਗਿਆ ਤਾਂ ਜਹਾਂਗੀਰ ਤਖਤ ਤੇ ਬੈਠਾ। ਐ ਦੁਨੀਆ ਦੇ ਲੋਕੋ, ਇੱਥੇ ਥੋੜਾ ਜਿਹਾ ਵਿਚਾਰਨ ਦੀ ਲੋੜ ਹੈ, ਕਿਉਂਕਿ ਇਹਨਾਂ ਨੇ ਮਹਾਰਾਜ ਇਲਾਹੀ ਬਾਣੀ ਦਰਗਾਹੀ ਬਾਣੀ ਜੋ ਰਚੀ ਸੀ ਨਾ, ਉਹ ਜਾ ਕੇ ਇਹਨਾਂ ਨੇ ਸ਼ਿਕਾਇਤਾਂ ਲਾਈਆਂ ਅਕਬਰ ਨੂੰ ਕਿ ਇਹਨਾਂ ਨੇ ਮੁਸਲਮਾਨਾਂ ਨੂੰ ਜੋ ਹਿੰਦ ਦੇ ਨੇ ਇਹਨਾਂ ਬਾਰੇ ਬਾਣੀ ਦੇ ਵਿੱਚ ਬਹੁਤ ਗਲਤ ਮਲਤ ਲਿਖਿਆ। ਤਾਂ ਤੁਸੀਂ ਜੋ ਆਪਾਂ ਬਾਣੀ ਸਰਵਣ ਕਰਦੇ ਹਾਂ ਆਸਾ ਦੀ ਵਾਰ ਦੇ ਅੰਦਰ ਕਿ ਮਿੱਟੀ ਮੁਸਲਮਾਨ, ਤਾਂ ਇੱਥੇ ਜੋ ਰਾਮ ਰਾਏ ਜੀ ਮਹਾਰਾਜ ਨੇ ਭੇਜਿਆ ਸੀ ਨਾ ਜਵਾਬ ਦੇਣ ਵਾਸਤੇ, ਪਰ ਉਹ ਕਰਾਮਾਤਾਂ ਵਿਖਾਉਣ ਲੱਗ ਗਏ ਔਰ ਰਾਜ ਭਾਗ ਤੋਂ ਜੋ ਧਨ ਮਿਲ ਰਿਹਾ ਸੀ, ਜੋ ਵਡਿਆਈ ਮਿਲ ਰਹੀ ਸੀ, ਇਨਾਮ ਮਿਲ ਰਹੀ ਸੀ, ਉਸ ਲਾਲਚ ਚਲੇ ਗਏ। ਤਾਂ ਕਹਿੰਦਾ ਵੀ ਮੁਸਲਮਾਨ ਕੀ ਨਹੀਂ, ਮਿੱਟੀ ਬੇਈਮਾਨ ਕੀ ਇੱਥੇ ਲਿਖੀ, ਬਾਣੀ ਦੀਆਂ ਤੁਕਾਂ ਬਦਲ ਦਿੱਤੀਆਂ ਔਰ ਬੜਾ ਕੁਝ ਹੋਇਆ। ਤਾਂ ਇਹਨੇ ਹੁਣ ਜਾ ਕੇ ਸੁਨੇਹੇ ਭੇਜੇ ਵੀ ਮਹਾਰਾਜ ਤੁਸੀਂ ਜਾ ਕੇ ਸਤਿਗੁਰਾਂ ਤੋਂ ਜੋ ਗ੍ਰੰਥ ਲਿਖਿਆ ਗਿਆ ਹੈ ਆਦਿ ਗ੍ਰੰਥ, ਉਹਦੇ ਮੈਂ ਦਰਸ਼ਨ ਕਰਨਾ ਚਾਹੁੰਦਾ ਹਾਂ। ਭਾਈ ਗੁਰਦਾਸ ਤੇ ਸਿੱਖਾਂ ਨੂੰ ਭੇਜਿਆ, ਭਾਈ ਬਾਬਾ ਬੁੱਢਾ ਜੀ ਨਾਲ ਜਾਂਦੇ, ਜਾ ਕੇ ਦਰਸ਼ਨ ਕਰਵਾ ਕੇ ਆਓ। ਤੇ ਇਤਿਹਾਸ ਗਵਾਹ ਹੈ ਕਿ ਤਿੰਨ ਵਾਰ ਹੁਕਮਨਾਮਾ ਲਿਆ ਗਿਆ। ਪਹਿਲੀ ਵਾਰ ਆਇਆ ਸੀ ਕਿ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਸਭ ਜਗ ਉਪਜੇ, ਕੌਣ ਭਲੇ ਕੋ ਮੰਦੇ। ਤਾਂ ਕਹਿੰਦੇ ਨਹੀਂ ਭਾਈ, ਅਕਬਰ ਕਹਿੰਦਾ ਇੱਥੇ ਅੱਲਾ ਦੀ ਖੁਦਾ ਦੀ ਗੱਲ ਹੋ ਰਹੀ ਹੈ। ਦੂਸਰੀ ਵਾਰ ਜਦੋਂ ਹੁਕਮਨਾਮਾ ਲਾਇਆ ਤਾਂ ਯਕ ਅਗ ਪੇਸ਼ ਤੋ ਹੋਰ ਕੋਨਾ ਕੁਰਤਾਰ ਹੱਕਾ ਕਰੀਬ ਕਰੀਬ ਤੂੰ ਬੇਅਕਲ, ਕਿਉਂਕਿ ਸਾਰੀ ਫਾਰਸੀ, ਤਾਂ ਇਹ ਫਾਰਸੀ ਨੂੰ ਸਮਝਣ ਵਾਲਾ ਸੀ। ਕਹਿੰਦਾ ਨਹੀਂ ਭਾਈ, ਇਹ ਤਾਂ ਖੁਦਾ ਦੀ ਗੱਲ ਹੋ ਰਹੀ ਹੈ, ਅੱਲਾ ਦੀ ਗੱਲ ਹੋ ਰਹੀ ਹੈ ਭਾਈ, ਵੀ ਤੂੰ ਨਿਰੰਕਾਰ ਅਕਾਲ ਪੁਰਖ ਦੀ ਗੱਲ ਨੂੰ ਕੰਨ ਕਰਕੇ ਸੁਣ।
ਉਸ ਵਡਿਆਈ ਪਰਮਾਤਮਾ ਦੀ ਸੰਸਾਰ ਵਿੱਚ ਹੋ ਰਹੀ ਹੈ ਜੋ ਮੌਜੂਦ ਹੈ, ਉਹਨੂੰ ਕੰਨ ਲਾ ਕੇ ਸੁਣ, ਤੇਰਾ ਜੀਵਨ ਸਫਲ ਹੋ ਜਾਏ। ਇਸ ਤਰ੍ਹਾਂ ਜਹਾਂਗੀਰ ਨੂੰ ਤਿੰਨ ਵਾਰ ਜਾਣ ਕੇ ਇਹਨਾਂ ਨੇ ਕਿਹਾ ਵੀ ਨਹੀਂ, ਅਕਬਰ ਨੂੰ ਸਮਝਾਉਣਾ ਕੀਤਾ, ਨਹੀਂ ਇਹ ਜਾਣ ਕੇ ਨਹੀਂ। ਅਕਬਰ ਕਹਿੰਦਾ ਨਹੀਂ, ਇਹ ਖੁਦਾ ਦੀ ਬਾਣੀ ਹੈ, ਅੱਲਾ ਦੀ ਬਾਣੀ ਹੈ, ਇਹਦੇ ਵਿੱਚ ਕੋਈ ਵੀ ਗੁਨਾਹ ਨਹੀਂ ਹੈ। ਤੁਸੀਂ ਜਾਣ ਬੁੱਝ ਕੇ ਇਹਨਾਂ ਨੂੰ ਤਕਲੀਫ ਦਿੱਤੀ, ਝੂਠੇ ਇਲਜ਼ਾਮ ਲਾਏ, ਉਲਟਾ ਉਹਨਾਂ ਨੂੰ ਸ਼ਰਮਿੰਦਾ ਹੋਣਾ ਪਿਆ। ਔਰ ਅਕਬਰ ਨੇ ਇਹ ਗੱਲ ਕਹਿ ਕੇ ਘੱਲਿਆ ਸੀ ਭਾਈ ਗੁਰਦਾਸ ਬਾਬਾ ਬੁੱਢਾ ਜੀ ਨੂੰ ਕਿ ਸਾਥੋਂ ਇਹਨਾਂ ਨੇ ਜੋ ਗਲਤੀ ਕੀਤੀ ਉਹਨਾਂ ਦੀ ਮਾਫੀ ਮੈਂ ਮੰਗਦਾ, ਔਰ ਕੁਝ ਮੋਹਰਾਂ ਕੁਝ ਧਨ ਦੇ ਕੇ ਭੇਜੇ ਕਿ ਇਹ ਮੇਰੇ ਵੱਲੋਂ ਇੱਕ ਸੇਵਾ ਦੇ ਤੌਰ ਤੇ ਰੱਖ ਲਿਓ, ਦਰਸ਼ਨੀ ਮਾਤਰ ਭੇਟਾ, ਔਰ ਸਤਿਗੁਰਾਂ ਨੂੰ ਜਾ ਕੇ ਮੇਰੀ ਨਮਸਕਾਰਾਂ ਕਰੋ। ਫਿਰ ਇਹਨਾਂ ਨੇ ਵੱਡੀ ਵਿਉਂਤਬੰਦੀ ਕੀਤੀ ਵੀ ਅਕਬਰ ਦੇ ਹੁੰਦੇ ਇਹ ਕੰਮ ਨਹੀਂ ਹੋਣੇ, ਕਿਵੇਂ ਨਾ ਕਿਵੇਂ ਅਕਬਰ ਨੂੰ ਮਾਰਿਆ ਜਾਵੇ, ਕਿਉਂਕਿ ਅਕਬਰ ਦੇ ਬੇਟੇ ਦਾ ਨਾਂ ਸੀ ਸਲੀਮ। ਔਰ ਇਹਦੇ ਪਿੱਛੇ ਵੀ ਵੱਡੀ ਵਾਰਤਾ ਹੈ। ਇਹਦੀਆਂ ਜੋ ਮਤਰੇਈਆਂ ਮਾਵਾਂ ਨੇ ਸੀ, ਇਹਨੂੰ ਬਚਪਨ ਤੋਂ ਹੀ ਨਸ਼ੇ ਦੇ ਵਿੱਚ ਲਾਤਾ, ਸ਼ਰਾਬ ਦਾ ਆਦੀ ਬਣਾਤਾ, ਮਦਰਾ ਪੀਣ ਲੱਗ ਗਿਆ ਔਰ ਹਮੇਸ਼ਾ ਮਦਰਾ 'ਚ ਧੁੱਤ ਰਹਿੰਦਾ। ਤਾਂ ਅਹਿਲਕਾਰਾਂ ਨੇ ਜੋ ਇਹ ਜੋ ਮੂਹਰ ਦੇ ਬੰਦੇ ਸੀ ਪ੍ਰਿਥੀ ਚੰਦ ਵਰਗੇ, ਤਾਂ ਇਹਨਾਂ ਨੇ ਸਕੀਮ ਲਾਈ ਕਿ ਸਲੀਮ ਤੈਨੂੰ ਜੇ ਹਿੰਦੁਸਤਾਨ ਦਾ ਬਾਦਸ਼ਾਹ ਬਣਾ ਦਈਏ ਤਾਂ ਕਿਵੇਂ ਰਹੇਗਾ? ਤਾਂ ਉਹਨੇ ਵੀ ਮਨ ਨਾਲ ਵਿਚਾਰ ਕੀਤੀ ਵੀ ਜਿਹੜੇ ਹਿਸਾਬ ਨਾਲ ਮੇਰੀ ਜ਼ਿੰਦਗੀ ਹੈ, ਮੈਂ ਨਸ਼ਾ ਕਰਦਾ ਤੇ ਮੇਰੇ ਬਾਪ ਅਕਬਰ ਨੇ ਮੈਨੂੰ ਗੱਦੀ ਤੇ ਨਹੀਂ ਬਿਠਾਉਣਾ, ਤੇ ਜੇ ਇਹਨਾਂ ਦੀ ਮੈਂ ਗੱਲ ਮੰਨ ਲਵਾਂ ਤਾਂ ਮੈਂ ਬੈਠ ਜਾਵਾਂ। ਤਾਂ ਸਲੀਮ ਨੇ ਹਾਂ ਕਰ ਦਿੱਤੀ ਵੀ ਹਾਂ, ਮੈਂ ਤਖਤ ਤੇ ਬੈਠਣਾ ਚਾਹੂੰਗਾ। ਤਾਂ ਇਹਨਾਂ ਨੇ ਫਿਰ ਅਕਬਰ ਨੂੰ ਮਰਾਤਾ ਸੀ ਔਰ ਫਿਰ ਇਹਨੂੰ ਸਲੀਮ ਨੂੰ ਹਿੰਦੁਸਤਾਨ ਦੇ ਤਖਤ ਤੇ ਬਿਠਾਇਆ, ਜੋ ਅੱਗੇ ਜਾ ਕੇ ਜਹਾਂਗੀਰ ਦੇ ਨਾਂ ਤੇ ਇਹ ਰਾਜਾ ਪ੍ਰਚਲਿਤ ਹੋਇਆ। ਔਰ ਇਹ ਕਾਰਨ ਬਣੇ। ਔਰ ਜਹਾਂਗੀਰ ਨੂੰ ਕਿਹਾ ਵੀ ਜੋ ਅਸੀਂ ਤੈਨੂੰ ਕਹਾਂਗੇ ਨਾ ਸਲੀਮ, ਤੈਨੂੰ ਉਹ ਕਰਨਾ ਪੈਣਾ। ਪਰ ਜਿਹੜੀਆਂ ਸ਼ਰਤਾਂ ਇਹਨਾਂ ਨੇ ਗੁਰੂ ਅਰਜਨ ਦੇਵ ਵਾਸਤੇ ਅਕਬਰ ਕੋਲ ਰੱਖੀਆਂ ਸੀ, ਉਹਨੇ ਤਾਂ ਮਨਾ ਕਰਤਾ ਸੀ, ਪਰ ਇਹਨਾਂ ਨੇ ਹੁਣ ਜਹਾਂਗੀਰ ਤੋਂ ਸਾਰੀਆਂ ਸ਼ਰਤਾਂ ਮਨਾ ਲਈਆਂ, ਮਹਾਰਾਜ ਨੂੰ ਕੈਦ ਕਰਨ ਦੇ ਲਈ ਔਰ ਤਸੀਹੇ ਦੇਣ ਦੇ ਲਈ ਜੋ ਇਹਨਾਂ ਨੇ ਉੱਥੋਂ ਹੁਕਮ ਜਾਰੀ ਕਰਵਾ ਦਿੱਤੇ। ਇਹ ਵੱਡੀਆਂ ਗੱਲਾਂ ਨੇ ਜੋ ਸ਼ਹੀਦੀ ਦੇ ਕਾਰਨ ਬਣੇ। ਮਹਾਰਾਜ ਪੰਜਵੇਂ ਪਾਤਸ਼ਾਹ ਜੋ ਤੱਤੀ ਤਵੀ ਤੇ ਬਿਠਾਇਆ ਗਿਆ, ਤਾਂ ਇਹਨਾਂ ਸਭ ਤੋਂ ਬਹੁਤ ਵੱਡਾ ਇਹਨਾਂ ਦਾ ਹੱਥ ਆ। ਤਾਂ ਜਹਾਂਗੀਰ ਜਦੋਂ ਤਖਤ ਤੇ ਬੈਠਾ ਉਹ ਫਿਰ ਸਤਿਗੁਰਾਂ ਦੇ ਪਾਸ ਆ ਕੇ ਪੁੱਜਾ ਇੱਕ ਵਾਰ। ਆਪ ਨੇ ਇਸ ਨੂੰ ਦੁਖੀ ਵੇਖ ਕੇ ਸ਼ਰਨ ਆਇਆ ਸਮਝ ਕੇ ਅਕਬਰ ਦੇ ਸਲੂਕ ਨੂੰ ਅੱਗੇ ਰੱਖ ਕੇ ਇਹਦਾ ਮਾਨ ਕੀਤਾ, ਕਿਉਂਕਿ ਅਕਬਰ ਸਤਿਕਾਰ ਕਰਨ ਲੱਗ ਗਿਆ ਸੀ ਗੁਰੂ ਘਰ ਦਾ। ਤਾਂ ਇਹਨਾਂ ਨੇ ਇਹਦਾ ਮਾਨ ਕੀਤਾ, ਸਹਾਇਤਾ ਕੀਤੀ। ਜਹਾਂਗੀਰ ਨੂੰ ਗੁਰੂ ਦੇ ਵਰਖਲਾਫ ਕਰਨ ਲਈ ਵੈਰੀਆਂ ਨੇ ਗੁਰੂ ਜੀ ਦੇ ਇਸ ਦੇ ਨੇਕ ਕੰਮਾਂ ਨੂੰ ਆਪਣਾ ਹਥਿਆਰ ਬਣਾਇਆ। ਉਧਰੋਂ ਚੰਦੂ ਦੀ ਲੜਾਈ ਦਾ ਰਿਸ਼ਤਾ ਤੇ ਉਹਦੇ ਹੰਕਾਰ ਦੇ ਕਾਰਨ ਗੁਰੂ ਜੀ ਨੇ ਆਪਣੇ ਸਾਹਿਬਜ਼ਾਦੇ ਲਈ ਦਿੱਲੀ ਦੀ ਸੰਗਤ ਦੀ ਸਲਾਹ ਅਨੁਸਾਰ ਲੈਣ ਤੋਂ ਨਾ ਕਰ ਚੁੱਕੇ ਸਨ। ਚੰਦੂ ਜਹਾਂਗੀਰ ਦਾ ਵਜ਼ੀਰ ਸੀ ਤੇ ਜੋ ਇਹ ਬਦਲਾ ਲੈਣਾ ਚਾਹੁੰਦਾ ਸੀ। ਜਦ ਜਹਾਂਗੀਰ ਕਸ਼ਮੀਰ ਦੀ ਸੈਰ ਲਈ ਜਾਂਦਾ ਹੋਇਆ ਲਾਹੌਰ ਪੁੱਜਾ ਨਾ, ਤਾਂ ਵੈਰੀਆਂ ਵੱਲੋਂ ਸਾਹਿਬਜ਼ਾਦੇ ਖੁਸਰੋ ਵਾਲਾ ਮਾਮਲਾ ਮੁੜ ਜਹਾਂਗੀਰ ਦੀ ਦ੍ਰਿਸ਼ਟੀ ਗੋਚਰ ਕਰਵਾਇਆ ਗਿਆ, ਕਿਉਂਕਿ ਆਪਾਂ ਸਰਵਣ ਕਰਦੇ ਆਏ ਹਾਂ ਇਤਿਹਾਸ ਤੋਂ ਕਿ ਚੰਦੂ ਨੇ ਆਪਣੀ ਲੜਕੀ ਦਾ ਰਿਸ਼ਤਾ ਭੇਜਿਆ ਸੀ ਮਹਾਰਾਜ ਦੇ ਸੁਪੁੱਤਰ ਛੇਵੇਂ ਸਤਿਗੁਰੂ ਗੁਰੂ ਹਰਗੋਬਿੰਦ ਬਾਲ ਵਾਸਤੇ। ਤਾਂ ਇਹਨਾਂ ਨੇ ਕਹਿ ਦਿੱਤਾ ਸੀ ਰਾਜਿਆਂ ਨੇ ਕਿ ਤੁਸੀਂ ਭਾਈ ਜੋ ਅੱਜ ਆਪਾਂ ਵਿਚੋਲੇ ਕਹਿ ਦਿੰਦੇ ਹਾਂ, ਉਦੋਂ ਜਿਹੜੇ ਸਮੇਂ ਦੇ ਇਹਨਾਂ ਦੇ ਪੰਡਤ ਪਾਂਦੇ ਹੁੰਦੇ ਸੀ, ਜਾਂਦੇ ਸੀ, ਜਾ ਕੇ ਰਿਸ਼ਤਾ ਕਰ ਆਉਂਦੇ ਸੀ, ਮਰਾਸੀ ਜਾਂਦੇ ਸੀ। ਤਾਂ ਕਹਿੰਦੇ ਤੁਸੀਂ ਮੋਰੀ ਦੀ ਇੱਟ ਲਾਏ। ਤਾਂ ਜਦੋਂ ਸਿੱਖਾਂ ਨੂੰ ਪਤਾ ਲੱਗਿਆ ਵੀ ਕੋਠੀ ਦੀ ਇੱਟ ਇਹਨਾਂ ਨੇ ਮੋਰੀ ਨੂੰ ਲਾਤੀ, ਐਸੇ ਬਚਨ ਨੇ ਗੁਰੂ ਘਰ ਦੀ ਮੋਰੀ ਕਿਹਾ, ਆਪਣੇ ਮਹਿਲਾਂ ਨੂੰ ਉਹਨਾਂ ਨੇ ਚੁਬਾਰਾ ਕਿਹਾ। ਤਾਂ ਮਹਾਰਾਜ ਨੂੰ ਸੁਨੇਹੇ ਭੇਜ ਦਿੱਤੇ ਆ ਕੇ ਵੀ ਮਹਾਰਾਜ ਇਹਨਾਂ ਨੇ ਬਚਨ ਆਪਣੇ ਵਾਸਤੇ ਆਹ ਗੱਲ ਵਰਤੀ ਕਿ ਤੁਸੀਂ ਚੁਬਾਰੇ ਦੀ ਇੱਟ ਮੋਰੀ ਨੂੰ ਲਾ ਤੇ ਤੁਸੀਂ ਸਾਡੀ ਗੱਲ ਮੰਨੋ ਤੇ ਤੁਸੀਂ ਰਿਸ਼ਤਾ ਨਹੀਂ ਕਰਨਾ, ਜਵਾਬ ਦੇ ਦਿਓ। ਜਦੋਂ ਅਹਿਲਕਾਰ ਆਏ, ਮਹਾਰਾਜ ਨੇ ਜਵਾਬ ਦਿੱਤਾ। ਫਿਰ ਇਹਨਾਂ ਨੇ ਆ ਕੇ ਮਹਾਰਾਜ ਦੇ ਨਾਲ ਹੀ ਈਰਖਾ ਕੀਤੀ। ਕਿਵੇਂ ਨਾ ਕਿਵੇਂ ਗੱਲ ਟਲ ਗਈ, ਪਰ ਚੰਦੂ ਵਰਗੇ ਜੋ ਬਦਲਾ ਲੈਣਾ ਚਾਹੁੰਦੇ ਸੀ, ਇਹਨਾਂ ਨੇ ਫਿਰ ਉਹ ਗੱਲ ਨੂੰ ਉਜਾਗਰ ਕਰ ਦਿੱਤਾ। ਨਾਲ ਹੀ ਇਹਦੀ ਸ਼ਿਕਾਇਤ ਕਰਵਾ ਦਿੱਤੀ ਵੀ ਗੁਰੂ ਗ੍ਰੰਥ ਸਾਹਿਬ ਦੀ ਜੋ ਬੀੜ ਇਹਨਾਂ ਨੇ ਆਦਿ ਬੀੜ ਤਿਆਰ ਕੀਤੀ, ਉਹਦੇ ਵਿੱਚ ਗੁਰੂ ਜੀ ਨੇ ਹਿੰਦੂਆਂ ਤੇ ਮੁਸਲਮਾਨ ਧਰਮ ਵਿਰੁੱਧ ਲਿਖਿਆ ਹੈ। ਫਿਰ ਉਹ ਗੱਲਾਂ ਭੜਕਾਤੀਆਂ ਜੋ ਅਕਬਰ ਨੂੰ ਦੱਸੀਆਂ ਸੀ, ਫਿਰ ਉਹ ਗੱਲਾਂ ਚੱਕ ਲਈਆਂ। ਬਸ ਫਿਰ ਕੀ ਸੀ, ਜਹਾਂਗੀਰ ਜੋ ਅੱਗੇ ਦੀ ਰਾਜਨੀਤੀ ਦੇ ਖਿਲਾਫ ਖਿਆਲ ਨਾਲ ਇਸ ਚੜ੍ਹਦੀਆਂ ਕਲਾਂ ਵਿੱਚ ਬਦਰੀ ਸਿੱਖੀ ਨੂੰ ਦਬਾਉਣਾ ਚਾਹੁੰਦਾ ਸੀ, ਆਪਣਾ ਜੋ ਵੈਰ ਉਹ ਕੱਢਣ ਲਈ ਤਿਆਰ ਹੋ ਗਿਆ। ਗੁਰੂ ਜੀ ਨੂੰ ਲਾਹੌਰ ਉਹਨੇ ਬੁਲਾ ਲਿਆ, ਸੱਦਾ ਘੱਲਤਾ। ਤਾਂ ਇਸ ਸੱਦੇ ਪੱਤਰ ਤੇ ਲਾਹੌਰ ਆ ਗਏ। ਵਿਕਤ ਨੂੰ ਜਾਣਦੇ ਹੋਏ ਗੁਰਿਆਈ ਲਈ ਆਪਣੇ ਸਾਹਿਬਜ਼ਾਦਾ ਗੁਰੂ ਹਰਗੋਬਿੰਦ ਮਹਾਰਾਜ ਸੰਬੰਧ ਹੁਕਮ ਕਰ ਆਏ ਸੀ।
ਸਾਰਾ ਪ੍ਰਬੰਧ ਮਹਾਰਾਜ ਪਹਿਲਾਂ ਹੀ ਪਤਾ ਸੀ ਵੀ ਅਸੀਂ ਵਾਪਸ ਨਹੀਂ ਆਉਣਾ। ਮਾਤਾ ਜੀ ਨੂੰ ਸੁਨੇਹਾ ਦੇਤਾ, ਆ ਦਿਨ ਆ ਸਮੇਂ ਜਦੋਂ ਤੁਹਾਨੂੰ ਸਾਡੀਆਂ ਖਬਰਾਂ ਮਿਲ ਗਈਆਂ ਤਾਂ ਬਾਲ ਹਰਗੋਬਿੰਦ ਨੂੰ ਇਹ ਗੁਰੂ ਨਾਨਕ ਦੀ ਗੱਦੀ ਦਾ ਵਾਰਸ ਬਣਾ ਦੇਣਾ। ਜਦ ਬਾਦਸ਼ਾਹ ਨੇ ਆਪ ਨੂੰ 2 ਲੱਖ ਜੁਰਮਾਨਾ ਭਰਨ ਲਈ ਕਿਹਾ, ਆਦ ਬੀੜ ਵਿੱਚੋਂ ਆਪਣੀ ਬਾਣੀ ਕੱਢਣ ਦਾ ਹੁਕਮ ਕੀਤਾ। ਸੱਚ ਤੇ ਨਿਰਭੈ ਦੇ ਵਾਰ ਸਤਿਗੁਰਾਂ ਨੇ ਉੱਤਰ ਦਿੱਤਾ ਹੈ, ਬਾਦਸ਼ਾਹ, ਸ਼ਾਹ ਤੇ ਫਕੀਰ, ਅਮੀਰ ਤੇ ਗਰੀਬ, ਹਿੰਦੂ ਤੇ ਮੁਸਲਮਾਨ ਗੁਰੂ ਘਰ ਵਿੱਚ ਬਰਾਬਰ ਨੇ। ਖੁਸਰੋ ਨੂੰ ਸ਼ਰਨ ਆਇਆ ਤੇ ਦੁਖੀ ਸਮਝ ਕੇ ਸਹਾਇਤਾ ਕੀਤੀ ਗਈ ਹੈ, ਨਾ ਕਿ ਤੁਹਾਡਾ ਵੈਰੀ ਸਮਝ ਕੇ। ਜੋ ਕੁਝ ਆਪਣਾ ਹੈ ਉਸ ਦੀ ਜੇ ਤੈਨੂੰ ਲੋੜ ਹੈ ਤਾਂ ਹਾਜ਼ਰ ਹੈ, ਪਰ ਜੇ ਤੂੰ ਜੁਰਮਾਨੇ ਦੇ ਤੌਰ ਤੇ ਰਕਮ ਲੈਣਾ ਚਾਹੁੰਦਾ ਹੈ ਨਾ, ਤਾਂ ਕਹਿੰਦੇ ਮਹਾਰਾਜ ਕਹਿੰਦੇ ਭੰਨੀ ਕੌਡੀ ਵੀ ਤੈਨੂੰ ਨਹੀਂ ਮਿਲਣੀ। ਜੁਰਮਾਨਾ ਸਾਧਾਂ ਫਕੀਰਾਂ ਤੇ ਰੱਬੀ ਬੰਦਿਆਂ ਦੇ ਨਹੀਂ ਹੋ ਸਕਦਾ। ਅਜਿਹੀ ਸਜ਼ਾ ਮੰਦੇ ਲੋਕਾਂ ਨੂੰ ਦਿੱਤੀ ਜਾਂਦੀ ਹੈ। ਬਾਕੀ ਰਹੀ ਮਹਾਰਾਜ ਕਹਿੰਦੇ gurbani ਦੀ ਤਬਦੀਲੀ ਦੀ, ਸੋ ਇਸ ਵਿੱਚੋਂ ਕਹਿੰਦੇ ਇੱਕ ਅੱਖਰ ਵੀ ਵੱਧ ਘੱਟ ਕਰਨਾ ਸੰਭਵ ਹੈ। ਸੋ ਜਿਵੇਂ ਜੀ ਆਵੇ ਤੂੰ ਕਰ, ਅਸੀਂ ਆਪਣੀ ਰਜ਼ਾ 'ਚ ਰਾਜੀ ਹਾਂ। ਇਹ ਤਿੰਨ ਸ਼ਰਤਾਂ ਰੱਖੀਆਂ ਗਈਆਂ ਸੀ ਮਹਾਰਾਜ ਦੇ ਕੋਲ ਕਿ ਜੁਰਮਾਨਾ ਦਿਓ 2 ਲੱਖ ਰੁਪਈਆ ਤੁਸੀਂ ਗੁਰੂ ਘਰ ਤੋਂ, ਤੁਹਾਨੂੰ ਇੰਨਾ ਧੰਨ। ਅੱਜ ਵੀ ਸਰਕਾਰਾਂ ਕਰਦੀਆਂ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਇੰਨਾ ਪੈਸਾ ਚੜ੍ਹਦਾ, ਜੇ ਇੰਨੀ ਮਾਇਆ ਆਉਂਦੀ ਹੈ ਤਾਂ ਸਾਨੂੰ ਉਹ ਚੋਂ ਕੋਈ ਹਿੱਸਾ ਮਿਲਣਾ ਚਾਹੀਦਾ। ਪਰ ਨਹੀਂ, ਉਹ ਗਰੀਬਾਂ ਵਾਸਤੇ, ਨਿਤਾਣਿਆਂ ਨਿਮਾਣਿਆਂ ਵਾਸਤੇ ਹੈ। ਔਰ ਪ੍ਰਬੰਧਕ ਕਮੇਟੀਆਂ ਉਹ ਸਹਾਇਤਾ ਕਰ ਵੀ ਰਹੀਆਂ ਨੇ, ਸੰਸਾਰ ਦੇ ਲੋਕਾਂ ਦੇ ਲਈ ਸਹਾਇਤਾ ਪੈਦਾ ਵੀ ਹੋ ਰਹੀ ਹੈ ਉੱਥੇ। ਇਲਾਹੀ ਦਰਗਾਹੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਫਰਮਾਨ ਜਾਰੀ ਵੀ ਹੋ ਰਹੇ ਹੈ ਸਰਬੱਤ ਦੇ ਭਲੇ ਦੇ ਲਈ। ਤਾਂ ਇਹਨਾਂ ਨੇ ਜੁਰਮਾਨਾ ਮੰਗਿਆ, ਮਹਾਰਾਜ ਨੇ ਉਹ ਵੀ ਇਨਕਾਰ ਕਰ ਦਿੱਤਾ। ਫਿਰ ਇਹਨਾਂ ਨੇ gurbani ਬਦਲਣ ਦੇ ਲਈ ਕਿਹਾ ਸੀ, ਮਹਾਰਾਜ ਨੇ ਉਹ ਵੀ ਇਨਕਾਰ ਕਰ ਦਿੱਤਾ। ਫਿਰ ਇਹਨਾਂ ਨੇ ਰਿਸ਼ਤੇ ਬਾਰੇ ਕਿਹਾ ਸੀ ਤੇ ਮਹਾਰਾਜ ਨੇ ਉਹ ਤੋਂ ਵੀ ਇਨਕਾਰ ਕਰ ਦਿੱਤਾ। ਇਹ ਤਿੰਨ ਕਾਰਨ ਇਹਨਾਂ ਨੇ ਮੁੱਖ ਰੱਖੇ ਜਿਹਦੇ ਕਰਕੇ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹੀਦੀ ਹੁੰਦੀ ਹੈ। ਤੇ ਬਾਦਸ਼ਾਹ ਨੇ ਫਿਰ ਸਿਰਫ ਸਾਫ਼ ਉੱਤਰ ਸੁਣ ਕੇ ਦਰਬਾਰ ਵਿੱਚੋਂ ਚਲਾ ਗਿਆ। ਗੁਰੂ ਜੀ ਚੰਦੂ ਦੀ ਨਿਗਰਾਨੀ ਵਿੱਚ ਸ਼ਾਹੀ ਕੈਦ ਵਿੱਚ ਰੱਖੇ ਗਏ। ਇਸ ਨੀਚ ਨੇ ਆਪਣਾ ਪੁਰਾਣਾ ਵੈਰ ਕੱਢਣ ਦੀ ਸੋਚੀ ਤੇ ਮੁੜ ਆਪਣੀ ਲੜਕੀ ਦੇ ਰਿਸ਼ਤੇ ਦਾ ਮਾਮਲਾ ਪੇਸ਼ ਕੀਤਾ। ਸਾਹਿਬਾਂ ਨੇ ਸੰਗਤਾਂ ਦੇ ਹੁਕਮ ਨੂੰ ਉਲਟਾਉਣਾ ਪਾਪ ਸਮਝਿਆ, ਸਾਫ਼ ਨਾ ਕਰ ਦਿੱਤੀ। ਬਸ ਫੇਰ ਇਸ ਹਤਿਆਰੇ ਨੇ ਆਪਣੀ ਈਨ ਮਨਾਉਣ ਦੇ ਲਈ ਉਹ ਕਸ਼ਟ 5 ਦਿਨ ਤੱਕ ਇਸ ਅਰਸ਼ਾਂ ਤੇ ਕੁਰਸ਼ਾਂ ਦੇ ਸਾਏਂ ਨੂੰ ਦਿੱਤੇ ਜੋ ਅਸਹਿ ਨੇ।
ਸੋ ਕੱਲ ਦੇ ਦੀਵਾਨਾਂ ਅੰਦਰ ਅੱਗੇ ਜੋ ਵਿਚਾਰ ਚੱਲਦੀ ਸੱਚੇ ਪਾਤਸ਼ਾਹ ਦੇ ਨਾਲ, ਕਿਵੇਂ ਇਹਨਾਂ ਨੂੰ ਤਸੀਹੇ ਦਿੱਤੇ ਗਏ, ਕੀ ਅੱਗੇ ਕਾਰਨ ਬਣਦੇ ਆ, ਕੀ ਗੱਲਾਂ ਨੇ, ਉਹ ਕੱਲ ਦੇ ਦੀਵਾਨਾਂ ਦੇ ਅੰਦਰ ਆਪਾਂ ਸਰਵਣ ਕਰਾਂਗੇ। ਘੋਰ ਪਾਪ ਕਮਾਇਆ ਚੰਦੂ ਨੇ, ਅੱਗੇ ਜਾ ਕੇ ਚੰਦੂ ਦਾ ਕੀ ਹਾਲ ਹੁੰਦਾ ਹੈ ਔਰ ਇਹਦੇ ਬਾਦਸ਼ਾਹ ਦੀ ਮੌਤ ਕਿਵੇਂ ਹੁੰਦੀ ਹੈ, ਇਹ ਕੱਲ ਦੇ ਦੀਵਾਨਾਂ ਦੇ ਅੰਦਰ ਜੋ ਸੁਲੀ ਖਾਨ ਮਹਾਰਾਜ ਜਾ ਕੇ ਸੰਮਣ ਮੂਸਨ ਨੂੰ ਤਾਰਨਾ ਕੀਤਾ, ਉਹ ਸਾਰੇ ਇਤਿਹਾਸ ਦੀ ਵਿਚਾਰ ਕੱਲ ਦੇ ਦੀਵਾਨਾਂ ਵਿੱਚ ਹੋਵੇਗੀ। ਸਤਿਗੁਰੂ ਜੀ ਕਿਰਪਾ ਕਰਨ। ਆਪ ਸੰਗਤ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ, ਕੋਈ ਵੀ ਰਸਨਾ ਵਾਂਝ ਨ ਰਹੇ। ਸਤਿਗੁਰੂ ਜੀ ਕਿਰਪਾ ਕਰਨ, ਐਸੀ ਵਡਿਆਈ, ਐਸੀ ਬੁੱਧ, ਐਸੀ ਮੱਤ ਬਖਸ਼ਿਸ਼ ਕਰਨ, ਤਾਂ ਜੋ ਉਹਨਾਂ ਦੀ ਬਾਣੀ, gurbani, ਇਤਿਹਾਸ ਵਿਚਾਰ ਤੋਂ ਅਸੀਂ ਸਿੱਖਿਆ ਲੈ ਸਕੀਏ ਔਰ ਆਪਣਾ ਜਨਮ ਸਵਾਸ, ਇਹ ਦੇਹੀ, ਇਹ ਸਮਾਂ ਸਫਲਾ ਕਰਦੇ ਹਾਂ। ਲਾਹਾ ਲੈ ਕੇ ਇਸ ਅਦੁੱਤੀ ਜਨਮ ਦੇ ਲਾਭ ਲੈਂਦੇ ਨੂੰ ਸਫਲਾ ਕਰਨਾ ਕਰੀਏ। ਜਿਸ ਕਾਰਨ ਸਾਨੂੰ ਸਤਿਗੁਰੂ ਜੀ ਨੇ ਸੰਸਾਰ ਵਿੱਚ ਘੱਲਿਆ, ਉਹ ਕਾਰਨ ਨੂੰ ਸਫਲਾ ਕਰ ਸਕੇ। ਤੂੰ ਆਇਓ ਲਾਹਾ ਲੈਣ, ਲੱਗਾ ਕਿਤ ਫੁਕੜੇ ਮੁਕਦੀ ਚੱਲੀ ਰੈਣ, ਆਇਓ ਪੜਨ ਸੁਣਨ ਕੋ ਬਾਣੀ। ਸੰਸਾਰ ਦੇ ਮਾਰਗ ਨੇ ਕਰਮ ਵੀ ਕਰਨੇ ਆ, ਪਰ ਨਿਰੰਕਾਰ ਦਾ ਨਾਮ ਵੀ ਜਪਣਾ। ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ, ਭੁੱਲਾਂ ਚੁੱਕਾਂ ਦੀ ਖਿਮਾ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।